ਅਕਾਲੀ ਦਲ ਦੇ ਜਿਹੜੇ ਲੋਕ ਨੇ ਉਹ ਉਹਨਾਂ ਦੇ ਬਾਗੀ ਹੋ ਚੁੱਕੇ ਨੇ, ਕੁਝ ਉਹਨਾਂ ਦੇ ਹੱਕ ਵਿੱਚ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਸਿਚੁਏਸ਼ਨ ਦੇ ਵਿੱਚ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਪਿੱਛੇ ਹਟ ਜਾਣਗੇ ਤੇ ਕੋਈ ਨਵਾਂ ਉਮੀਦਵਾਰ ਖੜਾ ਕਰਨਗੇ ਆਪਣੀ ਜਗ੍ਹਾ ਤੇ, ਜਾਂ ਫਿਰ ਆਪਣੇ ਵਿੱਚ ਹੀ ਕੋਈ ਬਦਲਾਵ ਲੈ ਕੇ ਆਣਗੇ?
ਅੱਛਾ, ਉਹ ਨਾ ਸਿਮਰਨ, ਅਸਲ ਦੇ ਵਿੱਚ ਚੱਕਰ ਕੀ ਹੈ ਕਿ ਸੁਖਬੀਰ ਸਿੰਘ ਬਾਦਲ ਇਹ ਨਹੀਂ ਆਪਣੇ ਆਪ ਨੂੰ ਦੱਸ ਪਾ ਰਹੇ। ਮੈਨੂੰ ਜੋ ਸਮਝ ਆਉਂਦਾ ਕਿ ਉਹਨਾਂ ਨੂੰ ਲੱਗਦਾ ਕਿ ਇਹ ਮੇਰੇ ਬਾਪੂ ਦੀ ਪਾਰਟੀ ਹੈ। ਅਸਲ ਦੇ ਵਿੱਚ ਉਹਨਾਂ ਦੇ ਬਾਪੂ ਦੀ ਪਾਰਟੀ ਨਹੀਂ ਹੈ, ਉਹ ਪੰਜਾਬ ਦੀ ਪਾਰਟੀ ਹੈ, ਪੰਜਾਬ ਦੇ ਕਿਸਾਨਾਂ ਦੀ ਪਾਰਟੀ ਹੈ, ਪੰਜਾਬ ਦੇ ਸਿੱਖਾਂ ਦੀ ਪਾਰਟੀ ਹੈ, ਸਾਰੇ ਪੰਜਾਬੀਆਂ ਦੀ ਪਾਰਟੀ ਹੈ। ਸਾਰੇ ਬਹੁਤ ਸਾਰੇ ਲੀਡਰਸ਼ਿਪ ਨੇ ਖੂਨ ਪਸੀਨਾ ਵਹਾ ਕੇ ਪਾਰਟੀ ਬਣਾਈ ਸੀ। ਜੇਕਰ ਉਹ ਪੰਜਾਬ ਦੀ ਬਿਹਤਰੀ ਚਾਹੁੰਦੇ ਨੇ ਸੁਖਬੀਰ ਸਿੰਘ ਬਾਦਲ, ਜੇਕਰ ਪੰਥ ਦੀ ਬਿਹਤਰੀ ਚਾਹੁੰਦੇ ਨੇ, ਤਾਂ ਉਹਨਾਂ ਨੂੰ ਵੱਡਾ ਦਿਲ ਕਰਕੇ ਆਪਣੀ ਪ੍ਰਧਾਨਗੀ ਛੱਡਣੀ ਪੈਣੀ ਆ। ਹੁਣ ਉਹ ਵੇਲਾ ਨਹੀਂ ਹੈ ਕਿ ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਅੱਗੇ ਵਧਿਆ ਜਾ ਸਕੇ। ਇਸ ਇਸ ਤਰੀਕੇ ਦਾ ਕੋਈ ਇਨਸਾਨ ਅੱਗੇ ਆਉਣਾ ਚਾਹੀਦਾ ਜਿਹੜਾ ਕਿ ਜਿਹਦੇ ਤੇ ਸਾਰਿਆਂ ਦੀ ਸਹਿਮਤੀ ਹੋਵੇ, ਉਸ ਤਰੀਕੇ ਦੇ ਨਾਲ ਪਾਰਟੀ ਹੈ ਜਿਹੜੀ ਉਹ ਚੱਲ ਸਕਦੀ ਹੈ। ਪਰ ਹੁਣ ਉਹ ਪਾਰਟੀ ਪ੍ਰਧਾਨਗੀ ਛੱਡਣ ਨੂੰ ਤਿਆਰ ਹੀ ਨਹੀਂ ਹੈਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਦਾ I T wing ਕੰਮ ਕਰ ਰਿਹਾ, ਉਹ ਚੰਦੂ ਮਾਜਰਾ ਬਾਰੇ ਕਹੀ ਜਾਂਦੇ ਆ ਕਿ ਜੀ ਇਹ ਤਾਂ ਐਂ ਕਰਦੇ ਰਹੇ ਆ, ਢੀਂਡਸੇ ਨੂੰ ਵੀ ਐਂ ਕਹੀ ਜਾਂਦੇ ਆ, ਕਰਦੇ ਤਾਂ ਸਾਰੇ ਪੁੱਠੇ ਸਿੱਧੇ ਰਹੇ ਆ, ਹਨਾ, ਦੁੱਧ ਤੋਂ ਤਾਂ ਕੋਈ ਵੀ ਹੈ ਨਹੀਂ। ਪਰ ਅਸਲ ਦੇ ਵਿੱਚ ਹੁਣ ਸੁਖਬੀਰ ਸਿੰਘ ਬਾਦਲ ਨੂੰ ਵੱਡਾ ਦਿਲ ਕਰਕੇ ਜਿਹੜੀ ਪ੍ਰਧਾਨਗੀ ਛੱਡਣੀ ਪੈਣੀ ਹੈ, ਜੇਕਰ ਉਹ ਪੰਥ ਦਾ ਬਿਹਤਰੀ ਚਾਹੁੰਦੇ ਨੇ। ਜਿਸ ਤਰ੍ਹਾਂ ਦੇ ਬਿਆਨ ਆਉਂਦੇ ਨੇ ਕਿ ਉਹ ਕਹਿੰਦੇ ਕਿ ਮੈਂ ਪੰਜਾਬ ਲਈ ਕੰਮ ਕਰਨਾ ਚਾਹੁੰਦਾ, ਮੈਂ ਪੰਥ ਲਈ, ਕਿਸਾਨਾਂ ਲਈ ਕੰਮ ਕਰਨਾ ਚਾਹੁੰਦਾ, ਜੇਕਰ ਉਹ ਪੰਥ ਲਈ ਕੰਮ ਕਰਨਾ ਚਾਹੁੰਦੇ ਨੇ ਤਾਂ ਫਿਰ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਪ੍ਰਧਾਨਗੀ ਛੱਡਣੀ ਪੈਣੀ ਹੈ, ਕਿਉਂਕਿ ਦੋ ਹਜ਼ਾਰ ਸਤਾਰਾਂ ਹਾਰੇ, ਦੋ ਹਜ਼ਾਰ ਬਾਈ ਹਾਰੇ, ਦੋ ਹਜ਼ਾਰ ਉੱਨੀ ਦੇ ਵਿੱਚ ਕੋਈ ਚੰਗਾ ਪ੍ਰਦਰਸ਼ਨ ਨਹੀਂ ਰਿਹਾ ਤੇ ਉਸ ਤੋਂ ਬਾਅਦ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਹਾਰੇ, ਲਗਾਤਾਰ ਦੋ ਲੋਕ ਸਭਾ ਤੇ ਦੋ ਵਿਧਾਨ ਸਭਾ ਦੇ ਵਿੱਚ ਬੁਰਾ ਹਾਲ ਰਿਹਾ। ਤੇ ਇਸ ਤਰੀਕੇ ਦੇ ਨਾਲ ਜਦੋਂ ਇਹ ਹਾਲਾਤ ਹੋ ਜਾਣ ਕਿ ਕਿੰਤੂ ਪਰੰਤੂ ਹੋਣ ਲੱਗ ਜਵੇ, ਤਾਂ ਉਹਨਾਂ ਫਿਰ ਆਪਾਂ ਨੂੰ ਛੱਡ ਦੇਣਾ ਚਾਹੀਦਾ, ਕਿਉਂਕਿ ਹੋਰ ਦੀ ਪ੍ਰਧਾਨਗੀ ਦੇ ਵਿੱਚ ਕੀ ਨੁਕਸਾਨ ਹੋ ਸਕਦਾ, ਭਾਵੇਂ ਬਾਅਦ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਆਪ ਬਣ ਜਾਣ।